ਅੱਜ ਆਪਾਂ ਜਿਹੜੀ ਤੁਹਾਡੇ ਖਾਤਰ ਵੀਡੀਓ ਲੈ ਕੇ ਪਹੁੰਚੇ ਹਾਂ, ਤੁਹਾਨੂੰ ਦੇਖ ਕੇ ਬਹੁਤ ਖੁਸ਼ੀ ਹੋਊਗੀ, ਕਿਉਂਕਿ ਜਿਹੜੀਆਂ ਮਸ਼ੀਨਰੀਆਂ ਤੇ ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ, ਜਮਾਂ ਸਸਤੇ ਰੇਟ ਤੇ ਆਪਾਂ ਲੈ ਕੇ ਪਹੁੰਚੇ ਹਾਂ। ਤੁਹਾਨੂੰ ਜਮਾਂ ਸਸਤੀ ਆਲਟੋ ਗੱਡੀ ਦੇਖਣ ਨੂੰ ਮਿਲੂਗੀ ਤੇ ਜਮਾਂ ਸਸਤੀ ਕੋਠੀ ਦੇਖਣ ਨੂੰ ਮਿਲੂਗੀ। ਤੇ ਗੱਲਬਾਤ ਆਪਾਂ ਕੱਲੀ ਕੱਲੀ ਅੱਗੇ ਕਰਦੇ ਹਾਂ, ਕਿਵੇਂ ਕੁਛ ਹੈ, ਕੀ ਕੁਛ ਬਣਿਆ ਹੋਇਆ ਹੈ, ਕਿਵੇਂ ਦੀ ਗੱਡੀ ਹੈ, ਤੁਹਾਨੂੰ ਸਾਰਾ ਕੁਛ ਦੇਖਣ ਨੂੰ ਮਿਲੂਗਾ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਤੁਹਾਡੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਕੁਛ ਵੀ ਹੈ ਜੀ ਵੇਚਣ ਵਾਸਤੇ, ਆਪਣੇ ਚੈਨਲ ਦਾ WhatsApp number ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਐਡ ਆਪਾਂ ਫ੍ਰੀ ਦੇ ਵਿੱਚ ਤੁਹਾਡੀ ਲਗਾ ਦੇਵਾਂਗੇ। ਤੇ ਪਹਿਲੀ ਗੱਡੀ ਦੀ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ ਐਸ ਫੋਰ ਗੱਡੀ ਪਹੁੰਚੀ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ। ਨੰਬਰ ਪਲੇਟ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ। ਟਾਇਰ ਟੱਪਾ ਆਪਾਂ ਨੂੰ ਬਹੁਤ ਵਧੀਆ ਮਿਲੂਗਾ। ਰੰਗ ਰੂੰਗ ਗੱਡੀ ਦਾ ਪੂਰਾ ਵਧੀਆ ਗਾ, ਚਿੱਟੇ ਰੰਗ ਦੀ ਗੱਡੀ ਆ। ਅੰਦਰੋਂ ਜੇ ਗੱਲ ਕਰੀਏ ਆਪਾਂ ਤਾਂ ਮਾਲਕ ਨੇ ਦੱਸਿਆ ਵੀ ਅੰਦਰੋਂ ਵੀ ਪੂਰੀ ਟੌਪ ਦੀ ਗੱਡੀ ਪਈ ਹੈ। ਬੰਪਰ ਬੂੰਪਰ ਚੈੱਕ ਕਰ ਲਓ ਤੁਸੀਂ, ਨਾ ਕੋਈ ਟੁੱਟਿਆ ਭੱਜਿਆ, ਵਧੀਆ ਬੰਪਰ ਆਪਾਂ ਨੂੰ ਮਿਲ ਜਾਣਗੇ। ਇਹਨਾਂ ਦਾ ਜਿਹੜਾ ਪਿੰਡ ਹੈ ਜੀ ਚੌਹਾਨਕੇ ਖੁਰਦ, ਜਿਹੜਾ ਬਰਨਾਲੇ ਦੇ ਲਾਗੇ ਪੈ ਜਾਂਦਾ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਉੱਥੇ ਮਾਲਕ ਦੇ ਘਰੇ ਗੱਡੀ ਖੜੀ ਹੈਗੀ। ਥਰਡ ਓਨਰ ਗੱਡੀ ਹੈ, ਤੀਜੇ ਓਨਰ ਹੈ ਜੀ, ਤੀਜੇ ਨਾਮ ਗੱਡੀ ਚੱਲ ਰਹੀ ਹੈ। ਪਰ ਤੁਸੀਂ ਸੰਭਾਈ ਦੇਖੋ ਗੱਡੀ ਦੀ, ਬਹੁਤ ਚੰਗੀ ਸੰਭਾਈ ਦੇ ਵਿੱਚ ਗੱਡੀ ਰਹੀ ਹੈ। ਬਾਕੀ ਮਾਲਕ ਨੇ ਵਧੀਆ ਰੱਖੀ ਹੋਈ ਹੈ। ਅੰਦਰੋਂ ਏਸੀ, ਹੀਟਰ, ਜਿੰਨੇ ਫੰਕਸ਼ਨ ਹੁੰਦੇ ਸਾਰੇ ਵਰਕਿੰਗ 'ਚ ਨੇ। ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਬਾਹਠ ਅੱਠ ਸੌ ਬਿਆਲੀ ਤੇ ਛਪੰਜਾ ਇੱਕ ਸੌ ਪੰਤਾਲੀ। ਜਿਹੜੀ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਕੋਈ ਵੀ ਗੱਲ ਤੁਸੀਂ ਮਾਲਕ ਨਾਲ ਡਾਇਰੈਕਟ ਕਰ ਲਿਓ। ਨੰਬਰ ਦੋ ਤੇ ਆਪਣੇ ਕੋਲੇ ਅਲਟੋ ਗੱਡੀ ਇੱਕ ਪਹੁੰਚੀ ਹੈ ਜੀ। ਅਲਟੋ ਗੱਡੀ ਆ, ਟਾਇਰ ਟੱਪਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਦੋ ਹਜ਼ਾਰ ਦਸ ਮਾਡਲ ਹੈ ਜੀ। ਸਾਰੀ ਗੱਡੀ ਆਪਾਂ ਨੂੰ ਪਾਵਰ ਮਿਲੂਗੀ, ਪਾਵਰ ਸਟੀਅਰਿੰਗ ਹੈ ਜੀ। ਤੇ ਜੇਕੇ ਦੇ ਜਮਾਂ ਨਵੇਂ ਟਾਇਰ ਮਾਲਕ ਨੇ ਪਵਾਏ ਹੋਏ ਨੇ। ਮਾਲਕ ਦਾ ਜਿਹੜਾ ਏਰੀਆ ਮੋਗਾ ਹੈਗਾ। ਮਾਲਕ ਕਹਿੰਦੇ ਹੈ ਜੇ ਕਿਸੇ ਨੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਮੋਗੇ ਆ ਕੇ ਦੇਖ ਸਕਦੇ ਹੋ। ਆਲ ਓਰੀਜਨਲ ਗੱਡੀ ਆ। ਬਾਕੀ ਫੋਟੋਆਂ 'ਚ ਸਾਰਾ ਕੁਝ ਦਿਖ ਹੀ ਰਿਹਾ ਸੀ। ਤੇ ਗੱਡੀ ਦੀਆਂ ਫੋਟੋਆਂ ਚੰਗੀਆਂ ਤੇ ਗੱਡੀ ਵੀ ਚੰਗੀ ਹੈ ਤੇ ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ। ਅੰਦਰੋਂ ਜੇ ਗੱਲ ਕਰੀਏ, ਮਿਊਜ਼ਿਕ ਸਿਸਟਮ ਪੂਰਾ ਵਧੀਆ ਲੱਗਿਆ ਹੋਇਆ, ਸੀਟ ਕਵਰ ਚੰਗੇ ਚੜ੍ਹੇ ਹੋਏ ਨੇ, ਬਾਕੀ ਮੈਟਿੰਗ ਮੈਟ ਮੂਟ ਵਧੀਆ ਰੱਖੇ ਹੋਏ ਨੇ। ਮਾਲਕ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਪਹੁੰਚੀ ਹੈ। ਤੇ ਜਿਹੜੀ ਸਸਤੀ ਗੱਡੀ ਆਲਟੋ ਆ ਨਹੀਂ ਹੈਗੀ, ਉਹ ਤੁਹਾਨੂੰ ਅੱਗੇ ਮਿਲੂਗੀ, ਅੱਗੇ ਦੇਖਿਓ ਤੁਸੀਂ। ਜਿਹੜੇ ਮਾਲਕ ਨੇ ਇਸ ਗੱਡੀ ਦੇ, ਉਹਨਾਂ ਦਾ ਨੰਬਰ ਅਠਾਸੀ ਚਾਰ ਸੌ ਸੱਤਰ ਸੋਲਾਂ ਜ਼ੀਰੋ ਗਿਆਰਾਂ, ਨੰਬਰ ਸਕਰੀਨ ਤੇ ਵੀ ਆਪਾਂ ਬਾਕੀ ਦੇ ਹੀ ਦਿੰਨੇ ਹਾਂ ਜੀ।
ਹੁਣ ਆਪਾਂ ਇੱਕ ਤੁਹਾਡੇ ਖਾਤਰ ਬਲੈਰੋ ਗੱਡੀ ਲੈ ਕੇ ਪਹੁੰਚੇ ਹਾਂ। ਕਾਫੀ ਡਿਮਾਂਡ ਆ ਰਹੀ ਸੀਗੀ ਬਲੈਰੋ ਗੱਡੀ ਵਾਸਤੇ, ਲੈ ਕੇ ਤੁਹਾਡੇ ਖਾਤਰ ਪਹੁੰਚੇ ਹਾਂ। ਬਲੈਰੋ ਗੱਡੀ ਚੈੱਕ ਕਰੋ ਜੀ। ਮਾਡਲ ਆਪਾਂ ਨੂੰ ਦੋ ਹਜ਼ਾਰ ਦਸ ਮਿਲੂਗਾ ਗੱਡੀ ਦਾ, ਟਾਇਰ ਟੱਪਾ ਆਪਾਂ ਨੂੰ ਬਹੁਤ ਚੰਗਾ ਮਿਲੂਗਾ ਜੀ, ਸਟਿੱਪਣੀ ਨਾਲ ਹੈ ਤੇ ਡੱਬਵਾਲੀ ਕੋਲੇ ਦੇਸੂ ਜੋਧਾ ਇਹਨਾਂ ਦਾ ਪਿੰਡ ਹੈ ਜੀ। ਦੇਸੂ ਜੋਧਾ ਇਹਨਾਂ ਦਾ ਪਿੰਡ ਹੈ। ਪਿੰਡ 'ਚ ਘਰੇ ਮਾਲਕ ਦੇ ਗੱਡੀ ਖੜੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਦਸ ਮਾਡਲ ਹੈ, ਕੰਡੀਸ਼ਨ ਚੈੱਕ ਕਰੋ, ਨਾ ਕੋਈ ਟੁੱਟੀ ਭੱਜੀ ਕਿਸੇ ਪਾਸੋਂ, ਨਾ ਕੋਈ ਲੱਗੀ ਛੱਗੀ, ਵਧੀਆ ਗੱਡੀ ਹੈ ਜੀ ਤੇ ਮਾਲਕ ਨੇ ਵਧੀਆ ਰੱਖੀ ਹੋਈ ਹੈ। ਤੇ ਡਬਲ ਬਲੋਰ ਲੱਗਿਆ ਹੋਇਆ, ਏਸੀ ਵਾਲਾ ਅੰਦਰ ਜਿਹੜਾ ਹੁੰਦਾ ਹੈਗਾ। ਤੇ ਬਾਕੀ ਮਾਲਕ ਜਿਹੜੇ ਹੈਗੇ ਆ ਉਹਨਾਂ ਨੇ ਡਿਮਾਂਡ ਦੋ ਤੇ ਸੱਤਰ ਪਾਈ ਹੈ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਜੀ। ਤੇ ਦੋ ਹਜ਼ਾਰ ਪੱਚੀ ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ। ਟਾਇਰ ਆਪਾਂ ਨੂੰ ਬਹੁਤ ਚੰਗੇ ਮਿਲ ਜਾਣਗੇ, ਸਾਰੇ ਟਾਇਰ ਇੱਕੋ ਜਿਹੇ ਨੇ ਵਿਦ ਸਟਿੱਪਣੀ। ਤੇ ਗੱਡੀ ਤੁਹਾਨੂੰ ਪਤਾ ਲੱਗ ਹੀ ਗਿਆ ਕਿੱਥੇ ਖੜੀ ਆ, ਤੇ ਜਾ ਕੇ ਦੇਖਣੀ ਆ ਕਿਸੇ ਨੇ ਜਾ ਕੇ ਦੇਖ ਸਕਦੇ ਹੋ। ਨੰਬਰ ਬਾਈ ਦਾ ਸਤਾਨਵੇਂ ਅੱਠ ਸੌ ਦੋ ਇਕਿਆਸੀ ਜ਼ੀਰੋ ਪਚੱਤਰ, ਜਿਹੜੀ ਵੀ ਗੱਲ ਕਰਨੀ ਹੈ ਆਪੇ ਕਰੋ ਜੀ। ਤੇ ਗੱਲਬਾਤ ਹੋ ਰਹੀ ਹੈ ਜੀ ਵੀਡੀਓ ਦੀ ਪੂਰੀ, ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਤੇ ਵਧੀਆ ਲੱਗ ਰਹੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਸਾਰੇ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਪਹਿਲੀ ਵਾਰ ਜੇ ਤੁਸੀਂ ਆਏ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਲਾਜ਼ਮੀ ਉਹਨੂੰ ਦੱਬ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਕਮੈਂਟ ਕਰਕੇ ਲਾਜ਼ਮੀ ਦੱਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਆ, ਘਰ ਆ, ਮਕਾਨ ਕੁਛ ਵੀ ਹੈ, ਆਪਣਾ ਉੱਪਰ ਨੰਬਰ ਲਿਖਿਆ ਰਹਿੰਦਾ ਹਰੇ ਜਿਹੇ ਅੱਖਰਾਂ 'ਚ, ਕੁਛ ਵੀ ਹੈ ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚੋਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ ਜੀ। ਤੇ ਹੁਣ ਆਪਾਂ ਅਲਟੋ ਗੱਡੀ ਦੀ ਗੱਲ ਕਰਦੇ ਹਾਂ ਜਿਹੜੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਅਲਟੋ ਗੱਡੀ ਦੇਖੋ ਜੀ, ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਸੱਤ ਮਾਡਲ ਹੈ, ਸੱਤ ਮਾਡਲ ਗੱਡੀ ਹੈ, ਅਰਜੈਂਟ ਸੇਲ ਕਰਨੀ ਹੈ, ਰੇਟ ਵੀ ਬਹੁਤ ਘੱਟ ਹੈ। ਸੱਤ ਮਾਡਲ ਗੱਡੀ ਹੈ, ਅਠਵੰਜਾ ਹਜ਼ਾਰ ਰੁਪਇਆ ਇਹਨਾਂ ਨੇ ਡਿਮਾਂਡ ਰੱਖੀ ਹੈ। ਤੁਹਾਨੂੰ ਪਤਾ ਹੀ ਹੈ ਜੀ ਅਲਟੋ ਗੱਡੀ ਦਾ ਕੀ ਕੀ ਰੇਟ ਆਪਣੇ ਕੋਲੇ ਪਹੁੰਚਦਾ ਰਹਿੰਦਾ, ਪਰ ਇਹਨਾਂ ਨੇ ਗੱਡੀ ਦਾ ਰੇਟ ਬਹੁਤ ਚੰਗਾ ਲਾ ਕੇ ਭੇਜਿਆ। ਪਟਿਆਲੇ ਖੜੀ ਹੈ ਗੱਡੀ, ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਮਾਲਕ ਦਾ ਏਰੀਆ ਪਟਿਆਲਾ, ਅਠਵੰਜਾ ਹਜ਼ਾਰ ਦੇ ਵਿੱਚੋਂ ਵੀ ਮਾੜਾ ਮੋਟਾ ਘਾਟਾ ਵਾਧਾ ਹੋ ਜਾਊਗਾ, ਕੋਈ ਫਿਕਸ ਰੇਟ ਇਹਨਾਂ ਨੇ ਨਹੀਂ ਕਿਹਾ ਜੀ। ਬਾਕੀ ਅਰਜੈਂਟ ਸੇਲ ਕਰਨੀ ਹੈ, ਗੱਡੀ ਦੀਆਂ ਫੋਟੋਆਂ ਚੈੱਕ ਕਰ ਲਓ, ਬਹੁਤ ਚੰਗੀ ਆਪਾਂ ਨੂੰ ਗੱਡੀ ਮਿਲ ਜੂਗੀ। ਅਲਟੋ ਐਲ ਐਕਸ ਆਈ ਗੱਡੀ ਹੈ ਜੀ ਤੇ ਟਾਇਰ ਟੱਪ ਆਪਾਂ ਨੂੰ ਚੰਗਾ ਮਿਲ ਜੂਗਾ, ਅੰਦਰੋਂ ਵੀ ਠੀਕ ਹੈ, ਮੈਟ ਰੱਖੇ ਹੋਏ ਨੇ ਵਧੀਆ ਤੇ ਵਧੀਆ ਮਾਲਕ ਨੇ ਰੱਖੀ ਹੋਈ ਹੈ। ਤੇ ਮਾਲਕ ਦਾ ਜਿਹੜਾ ਨੰਬਰ ਹੈ ਸਕਰੀਨ ਤੇ ਆਪਾਂ ਦੇ ਰੱਖਿਆ ਹੈ, ਜੇ ਕਿਸੇ ਨੇ ਗੱਲਬਾਤ ਕਰਨੀ ਹੈ ਛਿਆਸੀ ਨੌ ਸੌ ਤਿਰਾਨਵੇਂ ਅਠੱਤੀ ਅੱਠ ਸੌ ਅਠੱਤੀ, ਗੱਲਬਾਤ ਜਿਹੜੀ ਵੀ ਕਰਨੀ ਆ ਤੁਸੀਂ ਆਪੇ ਕਰ ਲਿਓ ਜੀ।
ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ। ਜੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਜੀ। ਤੇ ਹੁਣ ਆਪਾਂ ਕੋਠੀ ਦੀ ਗੱਲ ਕਰਾਂਗੇ ਜਿਹੜੀ ਆਪਾਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ। ਕੋਠੀ ਦੀ ਗੱਲਬਾਤ ਸ਼ੁਰੂ ਕਰਦੇ ਹਾਂ, ਪਹਿਲਾਂ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਅੱਜ ਜਿਹੜੀ ਕੋਠੀ ਲੈ ਕੇ ਪਹੁੰਚੇ ਹਾਂ ਸਿਰਫ ਛੇ ਲੱਖ ਦੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਛੇ ਲੱਖ ਰੁਪਈਆ ਵੀ ਇਹਨਾਂ ਨੇ ਡਿਮਾਂਡ ਪਾਈ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਤੇ ਇਹਨਾਂ ਨੇ ਕਿਹਾ ਜੀ, ਮਾਲਕ ਕਹਿੰਦੇ ਨੇ ਵੀ ਬਾਹਰ ਚੱਲੇ ਹਾਂ ਅਸੀਂ, ਤਾਂ ਕਰਕੇ ਕੋਠੀ ਬਸ ਵੇਚਣੀ ਹੈ। ਵਧੀਆ ਕੋਠੀ ਸੋਹਣੀ ਬਣੀ ਹੋਈ ਆ, ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਤਿੰਨ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਨੀਚੇ ਆਪਾਂ ਨੂੰ ਵਧੀਆ ਬਾਥਰੂਮ ਮਿਲ ਜੂਗਾ, ਬਾਥਰੂਮ ਦਾ ਸਾਰਾ ਕੰਮ, ਟੂਟੀਆਂ ਦਾ ਸਾਰਾ A to Z ਹੋਇਆਗਾ। ਤੇ ਆਹ ਆਪਣੇ ਕੋਲੇ ਜਿਹੜੀ ਕੋਠੀ ਪਹੁੰਚੀ ਆ ਹੁਸ਼ਿਆਰਪੁਰ ਸਾਈਡ ਤੋਂ ਪਹੁੰਚੀ ਆ। ਕਾਫੀ ਆਪਣੇ ਕੋਲੇ ਕਮੈਂਟ ਵੀ ਆਉਂਦੇ ਹੁੰਦੇ ਆ ਕੋਠੀ ਵਾਸਤੇ ਹੁਸ਼ਿਆਰਪੁਰ ਸਾਈਡ ਤੋਂ। ਹੁਸ਼ਿਆਰਪੁਰ ਤੋਂ ਚੌਦਾਂ ਕਿਲੋਮੀਟਰ ਦੂਰੀ ਤੇ ਇਹਨਾਂ ਦਾ ਪਿੰਡ ਹੈ ਸਰਹਾਲਾ ਮੁੰਡੀਆ ਬਲੂ ਬਾਲ, ਤੇ ਜ਼ਿਲ੍ਹਾ ਹੁਸ਼ਿਆਰਪੁਰ ਇਹਨਾਂ ਨੂੰ ਲੱਗਦਾ। ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ, ਜਾ ਕੇ ਦੇਖਣੀ ਹੋਵੇ ਕੋਠੀ ਜਾ ਕੇ ਦੇਖ ਸਕਦੇ ਹੋ ਜੀ। ਤੇ ਐਡਰੈਸ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਸਰਹਾਲਾ ਮੁੰਡੀਆ ਬਲੂ ਬਾਲ, ਤੇ ਉੱਥੇ ਜਾ ਕੇ ਤੁਸੀਂ ਦੇਖਣੀ ਹੈ, ਦੇਖ ਸਕਦੇ ਹੋ। ਕਿਸੇ ਨੇ ਕੋਈ ਗੱਲ ਕਰਨੀ ਹੈ, ਗੱਲ ਵੀ ਕਰਕੇ ਤੇ ਜਾ ਕੇ ਦੇਖ ਕੇ ਖਰੀਦ ਸਕਦੇ ਹੋ ਜੀ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਸ਼ੋਅ ਕਰ ਰੱਖਿਆ, ਬਾਹਠ ਅੱਠ ਸੌ ਬਿਆਲੀ ਚੌਂਹਠ ਦੋ ਸੌ ਸਤਾਨਵੇਂ। ਗੱਲਬਾਤ ਜਿਹੜੀ ਵੀ ਕਰਨੀ ਹੈ ਤੁਸੀਂ ਆਪੇ ਕਰ ਲਿਓ। ਬਾਕੀ ਕੋਠੀ ਵਧੀਆ ਸੀ, ਉੱਪਰ ਇੱਕ ਕਮਰਾ ਬਣਿਆ ਹੋਇਆ, ਨੀਚੇ ਵੀ ਇੱਕ ਕਮਰਾ ਬਣਿਆ ਹੋਇਆ, ਵਧੀਆ ਕਮਰੇ ਨੇ, ਕਿਚਨ ਵਗੈਰਾ ਵਧੀਆ ਬਣਿਆ ਹੋਇਆ ਤੇ ਸਾਰਾ ਕੁਝ ਹੀ ਵਧੀਆ ਟੋਟਲੀ। ਆਸੇ-ਪਾਸੇ ਦੀ ਲੋਕੇਸ਼ਨ ਵੀ ਚੰਗੀ ਹੈ। ਬਾਕੀ ਕੋਠੀ ਵਧੀਆ ਲੱਗੀ ਹੈ, ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ, ਸਕਰੀਨ ਤੇ ਮਿਲ ਗਿਆ ਹੋਊਗਾ, ਗੱਲਬਾਤ ਤੁਸੀਂ ਕਰ ਲਿਓ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗੀ, ਕੋਠੀ ਕਿਵੇਂ ਦੀ ਲੱਗੀ, ਆਲਟੋ ਕਿਵੇਂ ਲੱਗੀ, ਬਾਕੀ ਮਸ਼ੀਨਰੀ ਕਿਵੇਂ ਲੱਗੀਆਂ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਤੇ ਕਿਸੇ ਨੇ ਕੁਝ ਵੀ ਵੇਚਣਾ ਹੈ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਆਪਣੇ ਕੋਲੇ ਭੇਜੋ, ਆਪਣਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚ ਕਿਹੜੀ ਮਸ਼ੀਨਰੀ ਕਿੰਨੇ ਰੇਟ ਦੇ ਵਿੱਚ ਕਿੱਥੋਂ ਚਾਹੀਦੀ ਹੈ, ਕਰੋ ਕਮੈਂਟ, ਲੈ ਕੇ ਆਪਾਂ ਛੇਤੀ ਤੋਂ ਛੇਤੀ ਤੁਹਾਡੇ ਖਾਤਰ ਪਹੁੰਚ ਜਾਵਾਂਗੇ।